ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਤ ਦਾ ਸਮਾਂ ਖਨੌਰੀ ਬਾਰਡਰ ਦੇ ਉੱਤੇ ਜਿੱਥੇ ਸਰਦਾਰ ਜੀ ਜ ਸਿੰਘ ਧਲੇਵਾਲ ਅੱਜ ਕਰੀਬ-ਕਰੀਬ 22 ਦਿਨ ਹੋ ਚੁੱਕੇ ਜਿੰਨਾਂ ਨੂੰ ਮਰਨ ਵਰਤ ਦੇ ਉੱਤੇ ਬੈਠਿਆ ਨੂੰ ਸੋ ਰਾਤ ਨੂੰ ਬਹੁਤ ਸਖਤ ਲੋੜ ਹੈ ਇੱਥੇ ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਜਿਵੇਂ ਸਰਕਾਰ ਜਿਹੜੇ ਰਾਤਾਂ ਤੇ ਉਤਰੀ ਹੋਈ ਆ ਕਦੋਂ ਵੀ ਰਾਤ ਨੂੰ ਕੋਈ ਨਾ ਕੋਈ ਇੱਥੇ ਧਾਵਾ ਬੋਲ ਕੇ ਡੱਲੇ ਵਾਲ ਸਾਲ ਨੂੰ ਚੱਕ ਕੇ ਵੀ ਲਿਜਾ ਸਕਦੇ ਆ ਸੋ ਵੈਸੇ ਮੋਰਚੇ ਪੂਰੇ ਮਜਬੂਤ ਆ ਸਾਰੇ ਨੌਜਵਾਨ ਖਾਸ ਤੌਰ ਤੇ ਡਟੇ ਹੋਏ ਆ ਤੇ ਮੈਂ ਸਮੁੱਚੇ ਪੰਜਾਬੀਆਂ ਨੂੰ ਖਾਸ ਤੌਰ ਤੇ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਇੱਥੇ ਆ ਕੇ ਆਪਾਂ ਜਿੱਥੇ ਦਿਨੇ ਆਉਣੇ ਆਪਾਂ ਵਾਪਸ ਨਾ ਜਾਓ ਦਿਨੇ ਆ ਕੇ ਇੱਥੋਂ ਮੁੜ ਕੇ ਨਾ ਜਾਓ ਪੰਜ ਪੰਜ 7-7 ਦਨ ਬਾਰੀਆਂ ਬਣ ਕੇ ਇੱਥੇ ਰਾਤ ਨੂੰ ਮੋਰਚੇ ਦੇ ਵਿੱਚ ਆਪਣੀ ਡਿਊਟੀ ਨਿਵਾ ਕੇ ਜਾਓ ਕਿਉਂਕਿ ਬਹੁਤ ਸਖਤ ਤੁਹਾਡੀ ਜ਼ਰੂਰਤ ਆ ਸੋ ਆਓ ਆਪਾਂ ਆਪਣੀਆਂ ਜ਼ਮੀਰਾਂ ਨੂੰ ਹਲੂਣਾ ਮਾਰਗੇ ਸਰਕਾਰ ਬਜਿੱਦ ਹੋਈ ਖੜੀ ਐ ਤਸ ਤੋਂ ਮੱਸ ਨਹੀਂ ਹੋ ਰਹੀ ਡੱਲੇয়াল ਸਾਹਿਬ ਦਾ ਜਿਹੜਾ ਸਰੀਰ ਆ ਉਹ ਦਿਨੋਂ ਦਿਨ ਜਵਾਬ ਦਿੰਦਾ ਤੁਰਿਆ ਜਾ ਰਿਹਾ ਬਹੁਤ ਜਾਣੇ ਅੱਜ ਦੇ ਹਾਲਾਤ ਇਹ ਡਾਕਟਰਾਂ ਨੂੰ ਪਤਾ ਲੱਗਦਾ ਕਿ ਬੜੀ ਤਖਲੀਬ ਦੇ ਵਿੱਚ ਡੱਲੇয়াল ਸਾਹਿਬ ਆਪਣੀ ਜਿਹੜਾ ਆ ਸਮਾਂ ਕੱਢ ਰਹੇ ਨੇ ਸੋ ਭਰਾਵੋ ਅੱਜ ਸਾਨੂੰ ਲੋੜ ਐ ਖੜਨ ਦੀ ਨਾਲ ਇੱਥੇ ਪਹੁੰਚਣ ਦੀ ਮਗਰੋਂ ਫਿਰ ਮੈਂ ਕਹਿੰਦਾ ਉਹਨਾਂ ਦੇ ਭੋਗਾਂ ਦੇ ਉੱਤੇ ਇਕੱਠ ਕਰਨੇ ਆ ਸ਼ਰਧਾਂਜਲੀਆਂ ਦੇਣੀਆਂ ਉਸਟਾਪ ਪਾਉਣੀਆਂ ਭਾਵਕ ਤਾਲੀਆਂ ਉਹਦਾ ਕੋਈ ਫਾਇਦਾ ਨਹੀਂ ਰਹਿੰਦਾ ਆਪਾਂ ਨੂੰ ਅੱਜ ਲੋੜ ਹੈ ਜੇ ਆਪਾਂ ਇਹ ਮੋਰਚਾ ਫਤਿਹ ਕਰਨਾ ਹੈ ਫਤਿਹ ਕਰਨਾ ਹੀ ਪੈਣਾ ਤੇ ਫਤਿਹ ਹੋਣਾ ਵੀ ਹੈ ਉਹਦਾ ਕਾਰਨ ਕੀ ਹੈ ਜਿਹੜੇ ਤਿੰਨ ਕਾਲੇ ਕਾਨੂੰਨ ਆਪਾਂ ਕਹਿੰਦੇ ਆ ਕਿ ਆਪਾਂ ਜਿੱਤ ਕੇ ਆਏ ਆਪਾਂ ਉਹ ਤਿੰਨ ਕਾਲੇ ਕਾਨੂੰਨ ਰੱਦ ਕਰਾ ਕੇ ਆਏ ਉਹ ਚੋਰੀ ਮੋਰੀ ਰਾਹੀਂ ਉਹੀ ਕਾਲੇ ਕਾਨੂੰਨ ਇਹਨਾਂ ਨੇ ਹੌਲੀ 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 ਉਹਦਾ ਖੰਡਾ ਤਿਆਰ ਕਰਕੇ ਉਹ ਪੰਜਾਬ ਚ ਭੇਜਤਾ ਤੇ ਉਹ ਲਾਗੂ ਵਾਲੇ ਨੇ ਕਰ ਦੇਣੇ ਘਰਾਂ ਚ ਬੈਠਿਆਂ ਨੂੰ ਦੱਬ ਦੇਣਗੇ ਮਾਰ ਦੇਣਗੇ ਖਤਮ ਕਰ ਦੇਣਗੇ ਤੁਹਾਡੀਆਂ ਨਾ ਜ਼ਮੀਨਾਂ ਨਾ ਤੁਹਾਡਾ ਰਜਗਾਰ ਨਾ ਤੁਹਾਡਾ ਕੋਈ ਕਿੱਤਾ ਇੱਥੇ ਕੱਖ ਨਹੀਂ ਬਚਣਾ ਸਵਾਓ ਅੱਜ ਇੱਕ ਯੋਧਾ ਸਾਡਾ ਸਾਡੀ ਖਾਤਰ ਸਾਡੀਆਂ ਨਸਲਾਂ ਫਸਲਾਂ ਦੀ ਖਾਤਰ ਆਪਣੀ ਜ਼ਿੰਦਗੀ ਨੂੰ ਦਾਤੇ ਲਾਈ ਬੈਠਾ ਸਵਾਓ ਮੇਰਾ ਵੀਰ ਬਾਤ ਤੋਂ ਬਾਤ ਵੱਡੀ ਗਿਣਤੀ ਦੇ ਵਿੱਚ ਆਪਾਂ ਇੱਥੇ ਇਸ ਮੂਰਤੀ ਨੂੰ ਆ ਕੇ ਸਾਂਭੀਏ ਤੇ ਫਤਿਹ ਕਰੀਏ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ